ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਦਾਦਕਿਆਂ ਤੇ ਬੋਲੀਆਂ, ਤੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਜੇ ਵਧੀਆ ਲੱਗਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਨਾਨਕਿਆਂ ਦੀਆਂ ਬੋਲੀਆਂ ਆਈਆਂ, ਤੁਸੀਂ ਚੈਨਲ ਤੇ ਵੇਖ ਸਕਦੇ ਹੋ। ਸੁਣ ਨੀ ਕੁੜੀਏ ਮਛਲੀ ਵਾਲੀਏ, ਸੁਣ ਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਨੀ ਖੂਹ ਤੇ ਟੋਭੇ ਹੋ ਹੋਵੇ ਚਰਚਾ, ਨੀ ਖੂਹ ਟੋਭੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ। ਸੂਆ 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 ਸਾਕ ਭਤੀਜੀ ਦਾ, ਲੈ ਕੇ ਆਈ ਭੂਆ ਸਾਕ ਭਤੀਜੀ ਦਾ, ਲੈ ਕੇ ਆਈ ਭੂਆ ਸਾਕ ਭਤੀਜੀ ਦਾ। ਕੱਚ ਦੇ ਗਲਾਸ ਵਿੱਚ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਤੋਤਾ ਬੋਲਦਾ, ਮੈਂ ਨੀ ਭੂਆ ਕੋਲ ਜਾਣਾ ਫੁੱਫੜ ਬਾਹਲਾ ਬੋਲਦਾ, ਮੈਂ ਨੀ ਭੂਆ ਕੋਲ ਜਾਣਾ ਫੁੱਫੜ ਬਾਹਲਾ ਬੋਲਦਾ। ਫੁੱਫੜਾ ਖੋਲ੍ਹ ਲੈ ਮੱਥੇ ਦੀ ਤਿਉੜੀ ਵੇ, ਅਸੀਂ ਕਿਹੜਾ ਨਿੱਤ ਆਵਣਾ। ਫੁੱਫੜ ਖੋਲ੍ਹ ਲੈ ਮੱਥੇ ਦੀ ਤਿਉੜੀ, ਅਸਾਂ ਕਿਹੜਾ ਨਿੱਤ ਆਵਣਾ। ਨੀ ਭੂਆ ਖੋਲ੍ਹ ਲੈ ਮੱਥੇ ਦੀ ਤਿਉੜੀ, ਅਸਾਂ ਕਿਹੜਾ ਨਿੱਤ ਆਵਣਾ। ਸੁਣ ਨੀ ਚਾਚੀਏ ਸੁਣ ਨੀ ਤਾਈਏ, ਸੁਣ ਨੀ ਚਾਚੀਏ ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਕੁੜਤੀ ਜੇਬ ਬਿਨਾਂ ਨਾ ਪਾਈਏ, ਪੇਕੀ ਵੇਰ ਬਿਨਾਂ ਨਾ ਆਈਏ, ਸਹੁਰੀ ਕੰਤ ਬਿਨਾਂ ਨਾ ਜਾਈਏ। ਜੇ ਰੱਬ ਦੇਵੇ ਤਾਂ ਘਰ ਦੇ ਲਾਲ ਖੜਾਈਏ, ਜੇ ਰੱਬ ਦੇਵੇ ਤਾਂ ਘਰ ਦੇ ਲਾਲ ਖੜਾਈਏ, ਜੇ ਰੱਬ ਦੇਵੇ ਤਾਂ। ਪਹਿਲੀ ਵਾਰ ਤੂੰ ਆਈ ਮੁਕਲਾਵੇ, ਪਹਿਲੀ ਵਾਰ ਤੂੰ ਆਈ ਮੁਕਲਾਵੇ, ਆਈ ਗੁਲਾਬੀ ਫੁੱਲ ਬਣ ਕੇ, ਗਲ ਵਿੱਚ ਤੇਰੇ ਗਾਨੀ ਕੁੜੀਏ, ਗਲ ਵਿੱਚ ਤੇਰੇ ਗਾਨੀ ਕੁੜੀਏ, ਵਿੱਚ ਮੋਤੀਆਂ ਦੇ ਮਣਕੇ, ਪੈਰੀਂ ਤੇਰੇ ਝਾਂਜਰ ਛਣਕੇ, ਪੈਰੀਂ ਤੇਰੇ ਝਾਂਜਰ ਕੁੜੀਏ, ਛਣ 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 ਕਰਕੇ ਛਣਕੇ, ਖੁੱਲ੍ਹ ਕੇ ਨੱਚ ਲੈ ਨੀ, ਨੱਚ ਲੈ ਮੋਰਨੀ ਬਣ ਕੇ, ਖੁੱਲ੍ਹ ਕੇ ਨੱਚ ਲੈ ਨੀ, ਨੱਚ ਲੈ ਮੋਰਨੀ ਬਣ ਕੇ, ਖੁੱਲ੍ਹ ਕੇ ਨੱਚ ਲੈ ਨੀ। ਬਹੁਤ ਸੋਹਣੀ ਬੋਲੀ ਏ। ਪਹਿਲਾਂ ਨਾਮ ਗੁਰਾਂ ਦਾ ਲੈਂਦਾ, ਹੋਰ ਪਿੱਛੋਂ ਕੰਮ ਕਰਦਾ। ਪਹਿਲਾਂ ਨਾਮ ਗੁਰਾਂ ਦਾ ਲੈਂਦਾ, ਹੋਰ ਪਿੱਛੋਂ ਕੰਮ ਕਰਦਾ। ਡੇਰੇ ਮੈਂ ਤਾਂ ਸੰਤਾਂ ਦੇ ਰਿਹਾ ਗੁਰਮੁਖੀ ਪੜ੍ਹਦਾ। ਜਿਹੜਾ ਫੁੱਲ ਵੇਲ ਨਾਲੋਂ ਟੁੱਟੇ, ਮੁੜ ਕੇ ਵੇਲ ਨਾ ਚੜ੍ਹਦਾ। ਨਾਂ ਲੈ ਕੇ ਗੁਰ ਪੀਰਾਂ ਦਾ, ਆ ਕੇ ਗਿੱਧੇ ਵਿੱਚ ਵੜਦਾ। ਨਾਂ ਲੈ ਕੇ ਗੁਰ ਪੀਰਾਂ ਦਾ, ਆ ਕੇ ਗਿੱਧੇ ਵਿੱਚ ਵੜਦਾ। ਨਾਂ ਲੈ ਕੇ ਗੁਰ ਪੀਰਾਂ ਦਾ।
ਬਾਪੂ ਚਾਚਾ ਗੱਲ ਕਰਦੇ, ਬਾਪੂ ਚਾਚਾ ਗੱਲ ਕਰਦੇ, ਫੁੱਫੜ ਬਣੇ ਵਿਚੋਲਾ। ਸੱਠ ਸਾਲ ਦਾ ਬੁੜ੍ਹਾ ਸਹੇੜਿਆ, ਮੈਂ ਸੀ ਪੱਟ ਪਟੋਲਾ। ਮਾਰੀ ਪਾਪਾਂ ਦੀ ਧਰਤੀ ਖਾ ਗਈ ਝੋਲਾ, ਮਾਰੀ ਪਾਪਾਂ ਦੀ ਧਰਤੀ ਖਾ ਗਈ ਝੋਲਾ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕਿਆਂ ਦਾ ਕੁੱਪ ਬੰਨ੍ਹ ਦਿਓ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕਿਆਂ ਦਾ ਕੁੱਪ ਬੰਨ੍ਹ ਦਿਓ। ਦਾਦਕੇ ਖੁੱਡੇ ਵੜ ਗਏ, ਕੱਢ ਲੋ ਬੀਨ ਵਜਾ ਕੇ। ਦਾਦਕੇ ਖੁੱਡ ਵੜ ਗਏ, ਕੱਢ ਲੋ ਬੀਨ ਵਜਾ ਕੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੌਣੇ ਬਾਈ। ਦਾਦਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਨਾਨਕੇ ਮੇਲਦੇ ਸੋਹਣੇ ਬਈ। ਦਾਦਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਨਾਨਕੇ ਮੇਲਦੇ ਸੋਹਣੇ, ਦਾਦਕਿਆਂ ਦੀਆਂ ਰੋਣ ਕੁੜੀਆਂ। ਬੋਲੋ ਦਾਦਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਦਾਦਕਿਓ, ਕੀ ਤੁਹਾਨੂੰ ਲੈ ਗਏ ਚੋਰ? ਬੋਲੋ ਦਾਦਕਿਓ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕਲੋ ਭੂਆ ਨੂੰ ਨਾ ਡਾਕਾ ਨਾ ਚੋਰੀ, ਚੱਕਲੋ ਭੂਆ ਨੂੰ ਨਾ ਡਾਕਾ ਨਾ ਚੋਰੀ, ਚੱਕਲੋ ਭੂਆ ਨੂੰ। ਚਾਚਾ ਚਾਚੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ। ਚਾਚਾ ਚਾਚੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਏ। ਮੁੰਡੇ ਜਿਨ੍ਹਾਂ ਨੂੰ ਸੈਨਤਾਂ ਕਰਦੀ ਏ, ਸਾਡੇ ਚੰਗੇ ਭਲੇ ਮੁੰਡੇ ਜਿਨ੍ਹਾਂ ਨੂੰ ਸੈਨਤਾਂ ਕਰਦੀ ਏ। ਚਾਚੀ ਨਖਰੋਂ ਨਿਕਲ ਚੱਲੀ, ਚਾਚੀ ਨਖਰੋਂ ਨਿਕਲ ਚੱਲੀ, ਕੱਛ 'ਚ ਲੈ ਕੇ ਪਰਨਾ, ਕਹਿੰਦੀ ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ। ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ, ਕਹਿੰਦੀ ਭਈਆ ਕਰਨਾ। ਬਣ ਕੇ ਪਟੋਲਾ ਭੂਆ ਆਈ, ਬਣ ਕੇ ਪਟੋਲਾ ਭੂਆ ਆਈ, ਮੱਥੇ ਚੌਂਕ ਸਜਾ ਕੇ ਵੀ ਭੂਆ ਨੇ ਵਿਹੜਾ ਪੱਟ ਸੁੱਟਿਆ ਘੱਗਰਾ ਸ਼ੈਲ ਦਾ ਪਾ ਕੇ। ਭੂਆ ਨੇ ਵਿਹੜਾ ਪੱਟ ਸੁੱਟਿਆ ਘੱਗਰਾ ਸ਼ੈਲ ਦਾ ਪਾ ਕੇ। ਆੜੂ ਆੜੂ ਆੜੂ, ਭੂਆ ਸਾਡੀ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਸਾਡੀ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਸਾਡੀ ਐਸ਼ ਕਰੇ। ਚਾਚੀ ਚਾਚੇ ਨੂੰ ਚਾਚੀ ਚਾਚਾ ਚਾਚੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਆ। ਚਾਚਾ ਚਾਚੀ ਨੂੰ ਸਮਝਾ ਲੈ, ਐ ਅਣਗਹਿਲੀ ਕਰਦੀ ਏ। ਸਾਡੇ ਵਿਹੜੇ ਦੇ ਵਿੱਚ ਜਾਮਣ ਜੇ ਜਾਮਣ 'ਤੇ ਚੜ੍ਹਦੀ ਏ। ਸਾਡੇ ਵਿਹੜੇ ਦੇ ਵਿੱਚ ਜਾਮਣ ਏ ਜਾਮਣ 'ਤੇ ਚੜ੍ਹਦੀ ਏ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡੱਬੀ। ਤਾਏ ਨੇ ਤਾਈ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ। ਤਾਏ ਨੇ ਤਾਈ ਲਾਡਲੀ ਰੱਖੀ, ਵਿਚਾਲੇ ਬੋਦੀ ਰੱਖੀ। ਤਾਏ ਨੇ ਤਾਈ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ।
ਜਰ ਜਾਗੋ ਕਰਮਾਂ ਵਾਲੜੀਏ, ਭੂਆ ਦੇ ਘਰ ਬਲਣਾ ਤੂੰ। ਜਾਗੋ ਕਰਮਾਂ ਵਾਲੜੀਏ, ਭੂਆ ਦੇ ਘਰ ਬਲਣਾ ਤੂੰ। ਮਾਮੀ ਤੈਨੂੰ ਤੇਲ ਚੜ੍ਹਾਏ, ਮਾਮੀ ਤੈਨੂੰ ਤੇਲ ਚੜ੍ਹਾਏ, ਮਾਮਾ ਤੇਰੀਆਂ ਬੱਤੀਆਂ ਪਾਵੇ, ਫੁੱਫੜ ਦੇ ਘਰ ਬਲਣਾ ਤੂੰ। ਜਾਗੋ ਕਰਮਾਂ ਵਾਲੜੀਏ, ਭੂਆ ਦੇ ਘਰ ਤੂੰ ਬਲਣਾ ਤੂੰ। ਜਾਗੋ ਚੱਕ ਕੇ ਪਾਓ ਬੋਲੀਆਂ, ਗੀਟੀ ਦੇ ਨਾਲ ਪੱਟ ਗਈ, ਗਿੱਧੇ ਦੇ ਵਿੱਚ ਚਾਚੀ ਨਖਰੋ ਲਾਟ ਵਾਂਗੂ ਮੱਚੂਗੀ, ਗਿੱਧੇ ਦੇ ਵਿੱਚ ਚਾਚੀ ਨਖਰੋ ਲਾਟ ਵਾਂਗੂ ਮੱਚੂਗੀ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਮੋਢੀ ਦਾਰੂ ਪੀਣੇ ਦੇ, ਧੀ ਵੇ ਕੂੰਜ ਵੇ ਕਿਉਂ ਡੋਬੀ, ਦਾਰੂ ਪੀਣੇ ਦੇ, ਧੀ ਵੇ ਕੂੰਜ ਕਿਉਂ ਡੋਬੀ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ। ਪੇਕੇ ਵੀਰ ਬਿਨਾਂ ਨਾ ਆਈਏ, ਸਹੁਰੇ ਕੰਤ ਬਿਨਾਂ ਨਾ ਜਾਈਏ, ਰੰਗ ਦੇ ਕਾਲੇ ਨੂੰ ਨਾਭਿਓਂ ਕਲੀ ਕਰਾਈਏ, ਰੰਗ ਦੇ ਕਾਲੇ ਨੂੰ ਨਾਭਿਓਂ ਕਲੀ ਕਰਾਈਏ, ਰੰਗ ਦੇ ਕਾਲੇ ਨੂੰ। ਤੇਰੇ ਤਾਈਂ ਮੈਂ ਆਈ ਵੀਰਨਾ, ਤੇਰੇ ਤਾਈਂ ਮੈਂ ਆਈ ਵੀਰਨਾ, ਲੰਮਾ ਤਾਵਾ ਧਰ ਕੇ ਸਾਕ ਕਿਦੋਂ ਦਾ ਦੇ ਦੇ ਵੀਰਨਾ, ਸਾਕ ਕਿਦੋਂ ਦਾ ਦੇ ਦੇ ਵੀਰਨਾ, ਆਪਾਂ ਬਹਿ ਜਾਈਏ ਰਲ ਕੇ। ਚੰਗਾ ਮੁੰਡਾ ਨਰਮ ਸੁਭਾਅ ਦਾ, ਚੰਗਾ ਮੁੰਡਾ ਨਰਮ ਸੁਭਾਅ ਦਾ, ਅੱਖ ਵਿੱਚ ਪਾਇਆ ਨਾ ਰੜਕੇ, ਸਾਕ ਭਤੀਜੀ ਦਾ ਭੂਆ ਲੈ ਗਈ ਅੜਕੇ, ਸਾਕ ਭਤੀਜੀ ਦਾ ਭੂਆ ਲੈ ਗਈ ਅੜਕੇ, ਸਾਕ ਭਤੀਜੀ ਦਾ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਬੋਲੀ ਕਿਹੜੀ ਸਭ ਤੋਂ ਵਧੀਆ ਲੱਗੀ। ਤੇ ਨਾਨਕਿਆਂ ਤੇ ਵੀ ਬੋਲੀਆਂ ਆਈਆਂ ਹੋਈਆਂ, ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅੱਗੇ ਆਪਾਂ ਇਸ ਤੋਂ ਵੀ ਵਧੀਆ ਵਧੀਆ।